ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਬਹੁਤ ਜ਼ਰੂਰੀ ਸੰਦੇਸ਼ ਲੈ ਕੇ ਤੁਹਾਡੇ ਨਾਲ ਜੁੜ ਰਹੇ ਹਾਂ। ਜੇ ਤੁਸੀਂ ਬਹੁਤ ਸਾਰੇ ਪੇਸ਼ੈਂਟਾਂ ਦੀ ਜ਼ਿੰਦਗੀ ਬਚਾਉਣ ਦੇ ਵਿੱਚ ਸਹਿਯੋਗ ਪਾਉਣਾ ਚਾਹੁੰਦੇ ਹੋ ਤਾਂ ਵੀਡੀਓ ਨੂੰ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ। ਮਾਤਾ ਜੀ, ਕਿੱਥੋਂ ਆਏ ਹੋ?
ਖਨੌੜੇ ਤੋਂ ਆਏ।
ਖਨੌੜੇ ਤੋਂ, ਨਾਭੇ ਕੋਲ ਪੈਂਦਾ ਨਾ ਇਹ?
ਹਾਂਜੀ, 500 ਦੇ ਨਾਲ।
ਕਿਆ ਹੋਇਆ ਭਾਈ ਸਾਹਿਬ ਨੂੰ?
ਇਹ ਡਿੱਗੇ ਤੇ ਜੀ।
ਡਿੱਗੇ ਸੀ, ਹੈ ਨਾ?
ਹਾਂਜੀ।
ਤੁਹਾਨੂੰ ਲੈ ਕੇ ਆਏ ਆ ਉੱਥੋਂ ਨਾਢਾ ਸਾਹਿਬ ਤੋਂ?
ਹਾਂਜੀ।
ਉੱਥੇ ਕਿੱਥੇ ਅੱਗੇ ਜਾ ਰਹੇ ਸੀਗੇ?
ਉੱਥੇ ਜੀ ਬੁੰਗਾ ਟਿੱਬੀ।
ਬੁੰਗਾ ਟਿੱਬੀ, ਹਾਂ।
ਹਾਂਜੀ।
ਇਹ ਬੁੰਗਾ ਟਿੱਬੀ ਨਾ, ਇੱਕ ਤਾਂ ਇੰਜੈਕਸ਼ਨ ਬੜੇ ਲੱਗਦੇ ਆ ਉੱਥੇ, ਬੜੇ ਪਖੰਡਵਾਦ ਬੜਾ ਚੱਲਦਾ ਹੈ ਇਲਾਜ ਦੇ ਨਾਮ ਤੇ। ਆ ਝੋਲਾ ਛਾਪ ਡਾਕਟਰ ਦੇ ਨਾਮ ਤੇ ਦੋ ਕੁੜੀਆਂ ਇੱਥੇ ਇੰਜੈਕਸ਼ਨ ਚਲਾਉਂਦੀਆਂ ਨੇ, ਹਜ਼ਾਰਾਂ ਲੱਖਾਂ ਰੁਪਏ ਲਾ ਕੇ ਪੇਸ਼ੈਂਟ ਉੱਥੇ ਮੂਰਖ ਬਣਦੇ ਆ। ਐਦਾਂ ਇਕੱਲਾ ਬੁੰਗਾ ਟਿੱਬੀ ਨਹੀਂ ਹੁੰਦਾ, ਇਹ ਨਾਢਾ ਸਾਹਿਬ ਤੋਂ ਅੱਗੇ ਹੈ, ਪੰਚਕੂਲੇ ਤੋਂ ਅੱਗੇ ਹੈ ਨਾ, ਲੇਕਿਨ ਪੰਜਾਬ 'ਚ ਕਈ ਥਾਵਾਂ ਇਸ ਤਰ੍ਹਾਂ ਅੱਡ ਅੱਡ ਜ਼ਿਲ੍ਹਿਆਂ ਤੋਂ ਨਹੀਂ, ਸਿਰਫ ਅੱਡ ਅੱਡ ਪ੍ਰਦੇਸ਼ਾਂ ਤੋਂ ਵੀ ਆਉਂਦੇ ਨੇ। ਮੂਰਖ ਬਣਦੇ ਆ, ਹਜ਼ਾਰਾਂ ਲੱਖਾਂ ਰੁਪਏ ਖਰਚਦੇ ਆ। ਤੁਸੀਂ ਸਿਰਫ ਆਪਣਾ ਇੱਕ ਵੀਡੀਓ ਸਾਂਝਾ ਕਰਕੇ ਇਹ ਸੰਦੇਸ਼ ਸਾਡਾ ਅੱਗੇ ਪਹੁੰਚਾ ਸਕਦੇ ਹੋ। ਹਜ਼ਾਰਾਂ ਪੇਸ਼ੈਂਟਾਂ ਦੀ, ਲੱਖਾਂ ਪੇਸ਼ੈਂਟ ਦੀ ਜ਼ਿੰਦਗੀਆਂ ਬਚਾਉਣ 'ਤੇ ਸਿੱਧਾ ਸਹਿਯੋਗ ਕਰ ਸਕਦੇ ਹੋ। ਅਸੀਂ Serve Humanity Serve God carecenter, ਤਹਿਸੀਲ ਖਰੜ, ਜ਼ਿਲ੍ਹਾ ਮੋਹਾਲੀ, ਹੈ ਨਾ? ਮੋਹਾਲੀ ਜ਼ਿਲ੍ਹੇ ਵਿੱਚ ਖਰੜ ਤੋਂ ਸਿਰਫ 4.5 ਕਿਲੋਮੀਟਰ ਦੂਰ ਖੜ੍ਹੇ ਹਾਂ ਤੇ ਉੱਥੇ ਹੈਗੇ ਆ। ਬੜੇ ਦਾਅਵੇ ਨਾਲ ਕਹਿੰਦੇ ਆ ਜੀ, 90% ਤੱਕ ਪੇਸ਼ੈਂਟ ਠੀਕ ਕਰ ਦਿੰਦੇ ਆ ਅਸੀਂ ਅਧਰੰਗ ਦੇ, ਕੁਆਡਰਾਪਲੈਜਿਕ, ਪੈਰਾਪਲੈਜਿਕ, ਹਨਾ। ਬੇਨਤੀਆਂ ਕਿਆ ਨੇ, ਹਨਾ? ਅੱਜ ਜਿਵੇਂ ਬੁੰਗਾ ਟਿੱਬੀ ਵਰਗੇ ਜਿੱਥੇ ਥੋੜ੍ਹੇ ਜਿਹੇ ਸਟੀਰੋਇਡਸ ਲਾ ਜਾਂਦੇ ਆ, ਤਾਕਤ ਦੇ ਇੰਜੈਕਸ਼ਨ ਲਾਦੇ ਆ, ਨਿਊਰੋਪਿਨ ਦੇ ਇੰਜੈਕਸ਼ਨ ਲਾ ਕੇ ਟੈਂਪਰੇਰੀ ਮਸਲ ਸਟਿਮੂਲੇਟ ਕਰਕੇ ਟੈਂਪਰੇਰੀ ਰਿਲੀਫ ਦੇ ਦਿੰਦੇ ਆ। ਲੋਕਾਂ ਨੂੰ ਲੱਗਦਾ ਸਾਡੇ ਸਰੀਰ 'ਚ ਤਾਕਤ ਆ ਗਈ ਹੈ। ਇਸ ਤਰ੍ਹਾਂ ਦਾ ਪਖੰਡਵਾਦ ਬਹੁਤ ਚੱਲਦਾ ਹੈ ਇਲਾਜ ਦੇ ਨਾਮ ਤੇ। ਤੁਸੀਂ ਇਸ ਪਖੰਡਵਾਦ ਨੂੰ ਭੰਡਣ ਦੇ ਵਿੱਚ ਸਾਡੀ ਮਦਦ ਕਰੋ ਪਲੀਜ਼, ਹਨਾ। ਤੁਹਾਡੇ ਵੀਡੀਓ ਸ਼ੇਅਰ ਕਰਨੇ ਆਪਣੇ ਆਪ 'ਚ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਇਸ ਆਪਣੇ ਸ਼ੇਅਰ ਦੀ ਵੈਲਿਊ ਜ਼ਰੂਰ ਸਮਝੋ ਨਾ। ਮਾਤਾ ਜੀ, ਤੁਹਾਡੀ ਉਂਗਲ ਵੀ ਟੁੱਟੀ ਹੋਈ ਹੈ?
ਹਾਂਜੀ।
ਕਿਹਨੇ, ਮੁੰਡੇ ਨੇ ਕੁੱਟਿਆ?
ਮੁੰਡੇ ਨੇ ਤੋੜੀ ਸੀ ਜੀ।
ਕਿਆ ਕਰਦਾ ਹੈ?
ਨਸ਼ਾ ਕਰਕੇ ਜੀ।
ਨਸ਼ਾ ਕਰਦਾ ਹੈ?
ਨਸ਼ਾ ਕਰਕੇ।
ਦੋਹੇ ਮੁੰਡੇ ਨਸ਼ੇ ਕਰਦੇ?
ਨਾ ਜੀ, ਬੜਾ ਨਹੀਂ ਕਰਦਾ।
ਬੜਾ ਨਹੀਂ ਕਰਦਾ।
ਬੜਾ ਤਾਂ ਜੀ ਹੱਥ ਵੀ ਨਹੀਂ ਲਾਉਂਦਾ।
ਬੜਾ
ਬਾਪੂ ਜੀ, ਤੁਹਾਡਾ ਵੀ ਹੱਥ ਤੋੜਿਆ ਹੋਇਆ?
ਮੇਰੇ ਵੀ ਟਾਂਕੇ ਲਾਤੇ ਸੀ ਜੀ।
ਉਹ ਇਹ ਵੀ ਮੁੰਡੇ ਨੇ ਤੋੜਿਆ?
ਹਾਂਜੀ, ਦਾਅ ਮਾਰਿਆ ਸੀ ਬਹੂ ਨੇ ਉਹਦੀ ਨੇ।
ਹਾਂ?
ਬਹੂ ਨੇ ਦਾਅ ਮਾਰਿਆ ਸੀ ਜੀ ਇਹਨਾਂ ਦੇ।
ਮਾਰਿਆ ਸੀ ਜੀ।
ਤੁਸੀਂ ਮੈਨੂੰ ਦੱਸ ਰਹੇ ਸੀਗੇ 12-12 ਮੁੰਡੇ ਤੁਹਾਡੇ ਘਰੇ ਤੁਹਾਡੇ ਸਾਹਮਣੇ ਬੈਠ ਕੇ ਨਸ਼ਾ ਕਰਦੇ ਆ?
ਹਾਂਜੀ, ਟੋਲੀਆਂ ਦੀ ਟੋਲੀਆਂ ਲਿਆ ਕੇ ਅੰਦਰ ਵਾੜਦਾ ਜੀ।
ਹਾਂ?
ਬਹੁਤ ਵਾੜਦਾ।
ਤੁਹਾਡੇ ਸਾਹਮਣੇ ਹੀ?
ਹਾਂਜੀ, ਸਾਡੇ ਸਾਹਮਣੇ ਵਾੜੀ ਜਾਂਦਾ, ਸਾਹਮਣੇ ਹੀ ਕਰਦਾ ਜੀ ਸਾਡੇ।
ਆ ਮਾਤਾ ਜੀ ਕਿੱਥੇ ਜਾਣਗੇ ਨਾ? ਐਦਾਂ ਦੇ ਬਹੁਤ ਸਾਰੇ ਪੇਸ਼ੈਂਟ ਦਾ ਸੇਵਾ ਸਹਿਯੋਗ ਇੱਥੇ ਸਰਵ ਹਿਊਮੈਨਿਟੀ ਸੈਂਟਰ ਦੇ ਵਿੱਚ ਚੱਲ ਰਿਹਾ। ਸਾਨੂੰ ਤੁਹਾਡੇ ਸਹਿਯੋਗ ਦੀ ਲੋੜ ਹੈ, ਆਨਲਾਈਨ ਸੇਵਾ ਦੀ ਬਹੁਤ ਜ਼ਿਆਦਾ ਲੋੜ ਹੈ। ਪਲੀਜ਼ ਹੱਥ ਜੋੜ ਕੇ ਬੇਨਤੀਆਂ ਨੇ, ਵੀਡੀਓਜ਼ ਨੂੰ ਸ਼ੇਅਰ ਕਰਨਾ ਨਾ ਭੁੱਲੋ। ਤੁਹਾਡੇ ਵੀਡੀਓ ਸ਼ੇਅਰ ਕਰਨੇ ਆਪਣੇ ਆਪ 'ਚ ਬਹੁਤ ਜ਼ਿਆਦਾ ਇੰਪੋਰਟੈਂਟ ਨੇ। ਲਗਾਤਾਰ ਸਹਿਯੋਗ ਚੱਲ ਰਿਹਾ, ਤੁਸੀਂ ਕਰਦੇ ਰਹੋ। ਉਤਾਰ ਲਓ ਬਾਪੂ ਜੀ ਨੂੰ।
ਸੰਗਤ ਜੀ, ਦੇਖੋ, ਕੁਆਡਰਾਪਲੈਜਿਕ ਅਧਰੰਗ ਹੋ ਜਾਂਦਾ ਹੈ, ਕੋਈ ਵੱਡੀ ਗੱਲ ਨਹੀਂ, 90-95% ਤੱਕ ਪੇਸ਼ੈਂਟ ਠੀਕ ਹੋ ਜਾਏਗਾ, ਕੋਈ ਵੱਡੀ ਗੱਲ ਨਹੀਂ। ਲੇਕਿਨ ਆ ਝੋਲਾ ਛਾਪ ਡਾਕਟਰਾਂ 'ਚ, ਆ ਪਖੰਡਵਾਦ ਦੇ ਵਿੱਚ, ਆ ਬਾਬਿਆਂ ਦੇ ਪਿੱਛੇ ਨਾ ਘੁੰਮੋ, ਹਨਾ। ਆ ਮਾਤਾ ਜੀ ਆਏ ਆ। ਮਾਤਾ ਜੀ, ਤੁਹਾਡੇ ਕੋਲ ਪੈਸੇ ਵੀ ਨਹੀਂ ਸੀਗੇ?
ਨਾ ਜੀ, ਅਸੀਂ ਤਾਂ ਮੰਗ ਮੰਗ ਕੇ ਆਏ ਹਾਂ ਜੀ।
ਪੰਚਾਇਤ ਨੂੰ ਪਤਾ ਜੀ, ਸਾਰੇ
ਹਾਂ।
ਸਾਰਿਆਂ ਨੂੰ ਪਤਾ ਜੀ, ਪੰਚਾਇਤ ਨੂੰ ਵੀ ਪਤਾ ਵੀ ਮੰਗ ਕੇ, ਪਹਿਲਾਂ ਪੰਚਾਇਤ ਨੇ ਵੀ ਦਿੱਤੇ ਨੇ ਜੀ।
ਹਾਂ।
ਪੰਜ ਚਾਰ ਘਰਾਂ ਨੇ ਦਿੱਤੇ ਨੇ ਮੈਨੂੰ ਪੈਸੇ।
ਰੋਟੀ ਵੀ ਮੰਗ ਕੇ ਖਾਂਦੇ ਹੋ?
ਰੋਟੀ ਵੀ ਮੰਗ ਕੇ ਪੰਚਾਇਤ ਨੂੰ ਵੀ ਪਤਾ, ਸਾਰੇ ਪਿੰਡ ਨੂੰ ਪਤਾ ਜੀ।
ਹਾਂ ਜੀ, ਰੋਟੀ ਵੀ, ਕੁਛ ਨਹੀਂ ਹੈਗਾ ਸਾਡੇ ਘਰ।
ਉਤਾਰੋ, ਉਤਾਰੋ, ਉਤਾਰੋ।
ਰੋਟੀ ਵੀ ਫਿਰ ਲੜ ਪੈਂਦੇ ਨੇ।
ਹੁਣ ਤੁਸੀਂ ਪੈਸੇ ਮੰਗਦੇ ਮੰਗਦੇ ਨਾਡਾ ਸਾਹਿਬ ਆਏ ਸੀ ਕਿ ਬੁੰਗਾ ਟਿੱਬੀ ਤੋਂ ਇੰਜੈਕਸ਼ਨ ਲਾਣਾ ਹੈ।
ਹਾਂਜੀ, ਅਸੀਂ ਗੁਰੂ ਘਰ ਬੈਠੇ ਤੇ ਉੱਥੋਂ ਫਿਰ ਅਸੀਂ ਪੈਸੇ ਮੰਗਣੇ ਤੇ ਤਾਂ ਅਸੀਂ ਗਾਹਾਂ ਬੁੰਗਾ ਟਿੱਬੀ।
ਉੱਥੇ ਰਾਗੀ ਸਿੰਘ ਨੇ ਸਾਨੂੰ ਫੋਨ ਕੀਤਾ ਤਾਂ ਅਸੀਂ ਉੱਥੇ ਪਹੁੰਚੇ ਆ, ਮਾਤਾ ਨੂੰ ਲੈ ਕੇ ਆਏ ਆ। ਹੁਣ ਦੇਖੋ, ਇਲਾਜ ਦੇ ਨਾਮ ਤੇ ਐਦਾਂ ਦੇ ਬਥੇਰੇ ਭੋਲੇ ਭਾਲੇ ਮਾਸੂਮ ਪਿੰਡਾਂ ਤੋਂ ਆ ਕੇ ਮੂਰਖ ਬਣ ਰਹੇ ਆ, ਉਹਨਾਂ ਨੂੰ ਨਹੀਂ ਪਤਾ ਨਾ ਇਹਨਾਂ ਨੂੰ ਕਿ ਉੱਥੇ ਅਸਲ 'ਚ ਚੱਲ ਕਿਆ ਰਿਹਾ ਹੈ। ਸੋ ਪਲੀਜ਼, ਹਾਂਜੀ।
ਇਹ ਫਿਰ ਜਿਵੇਂ ਇਹਨਾਂ ਨੂੰ ਉਹ ਲੱਗਦਾ ਜੀ, ਕੋਈ ਕਹਿ ਦਿੰਦਾ, ਮਤਲਬ ਔਕੜ ਇਹਨਾਂ ਨੂੰ ਐ ਹੁੰਦਾ ਵੀ ਜਿੱਥੋਂ ਮਰਜ਼ੀ ਮੇਰੀ ਜਾਨ ਬਚਾ ਲਾ, ਹੱਥ ਬੰਨ੍ਹਦਾ ਮੇਰੇ ਮੂਹਰੇ।
ਜੀ। ਫਸਿਆ ਹੋਇਆ ਬੰਦਾ ਹਰ ਜਗ੍ਹਾ ਵਾਹ ਲਾਂਦਾ ਹੀ ਲਾਂਦਾ ਜੀ, ਹਨਾ।
ਹਾਂਜੀ।
ਸੰਗਤ ਜੀ, ਬੜੀ ਇੰਪੋਰਟੈਂਟ ਸੇਵਾ ਚੱਲ ਰਹੀ ਹੈ, ਤੁਹਾਡੇ ਸਹਿਯੋਗ ਦੇ ਨਾਲ ਚੱਲ ਰਹੀ ਹੈ। ਸਾਨੂੰ ਤੁਹਾਡੇ ਸਹਿਯੋਗ ਦੀ ਲਗਾਤਾਰ ਲੋੜ ਰਹਿੰਦੀ ਹੈ। ਮੈਨੂੰ ਹੁਣ ਬਾਪੂ ਜੀ, ਤੁਹਾਡੇ ਰੋਟੀ ਵੀ ਤੁਸੀਂ ਖਾ ਨਹੀਂ ਪਾਉਂਦੇ ਸੀਗੇ?
ਨਾ ਜੀ, ਨਾ ਜੀ, ਘਰੇ ਨਹੀਂ ਮੈਂ ਬਣਾਈ ਕਰੇ, ਮੈਂ ਤਾਂ ਜਿਵੇਂ ਲੰਗਰ ਚੱਲਦਾ ਲਿਆ ਕੇ ਜੀ, ਮੈਂ ਲੰਗਰ ਚੋਂ ਜਾਂ ਆਂਢੀ ਗੁਆਂਢੀ ਦੇ ਦਿੰਦੇ ਨੇ ਕੋਈ ਬਚੀ ਕੁਚੀ, ਤੇ ਬਾਕੀ ਜਾਂ ਲੰਗਰ ਚੱਲਦਾ ਜੀ, ਉਹ ਲਿਆ ਕੇ ਮੈਂ ਫਰਿੱਜ 'ਚ ਰੱਖ ਲੈਂਦੀ ਆ। 8-8 ਦਿਨ ਜੀ ਮੈਂ ਗਰਮ ਕਰਕੇ ਰੋਟੀਆਂ
ਓਏ ਹੋਏ ਹੋਏ ਹੋਏ। 8-8 ਦਿਨ?
8 ਦਿਨ ਦੀਆਂ ਜੀ ਰੋਟੀਆਂ ਮੈਂ ਖਾਂਦੀ ਹਾਂ ਗਰਮ ਕਰ ਕਰਕੇ। ਗਰਮ ਕਰੀਆਂ ਵੀ ਜਿਵੇਂ ਖੰਗਰ ਬਣ ਜਾਂਦੇ ਨੇ ਜੀ, ਚੱਬੀਆਂ ਵੀ ਨਹੀਂ ਜਾਂਦੀਆਂ ਜੀ ਬਹੁਤ।
ਬੱਚੇ ਚਾਰ ਨੇ, ਹਾਂ? ਮਾਂ-ਬਾਪ ਨੇ ਇਕੱਠੇ ਹੋ ਕੇ ਚਾਰ ਬੱਚੇ ਜੰਮ ਕੇ ਪਾਲ ਲਏ, ਲੇਕਿਨ ਬੱਚਿਆਂ ਤੋਂ ਇੱਕ ਮਾਂ-ਬਾਪ ਨਹੀਂ ਪਲਦੇ। ਇਹ ਘਰਾਂ, ਇਹ ਅੱਗ ਨਾ ਸਾਡੇ ਘਰ ਵੀ ਬੜੀ, ਕਿਆ ਕਹਿ ਰਹੇ ਹੋ ਜੀ?
ਇੱਕ ਦਿਨ ਮੈਂ ਪੇਕੀਂ ਵਗ ਗਈ ਜੀ ਮੇਰੇ, ਤੇ ਚਾਬੀ ਇਹਨਾਂ ਦੇ ਸਿਰਹਾਣੇ ਪਈ ਸੀ। ਮੁੰਡੇ ਨੇ ਇਹਨਾਂ ਨੂੰ ਚਾਬੀ ਨਹੀਂ ਪੁੱਛੀ, ਜਿੰਦਾ ਤੋੜਤਾ ਜੀ ਮੇਰੀ ਰਸੋਈ ਦਾ।
ਅੱਛਾ।
ਵੀ ਜੇ ਤੇ ਕੁਛ ਕੱਢਣਾ ਤਾਂ।
ਤੁਹਾਡੀ ਰਸੋਈ ਅੱਡ ਕੀਤੀ ਹੋਈ ਹੈ?
ਹਾਂਜੀ, ਅੱਡ ਸੀ ਰਸੋਈ, ਉਹਨੇ ਆਪਣੇ ਕਮਰੇ 'ਚ ਗੈਸ ਧਰ ਲਿਆ ਆਪਦਾ, ਸਭ ਮੇਰਾ ਰਸੋਈ 'ਚ ਅੱਡ ਸੀ ਜੀ। ਮੈਂ ਰਸੋਈ ਨੂੰ ਆਪਣੀ ਨੂੰ ਜਿੰਦਾ ਲਾ ਗਈ, ਜੇ ਉਹਨੇ ਕੁਛ ਕੱਢਣਾ ਸੀ ਜੀ, ਉਹ ਚਾਬੀ ਚੱਕ ਲੈਂਦਾ ਨਾ ਦੇ ਸਿਰਹਾਣਿਓਂ।
ਮਾਤਾ ਜੀ, ਅਸੀਂ ਤੁਹਾਨੂੰ ਫੋਨ ਕੀਤਾ, ਸਾਡੇ ਤੋਂ ਕਿਆ ਆਸਾਂ ਨੇ?
ਹਾਂਜੀ।
ਹਾਂ, ਮਾਤਾ ਜੀ ਨੂੰ ਲੈ ਕੇ ਆਏ ਆ। ਲੇਕਿਨ ਸੰਗਤ ਜੀ, ਯਕੀਨ ਕਰਿਓ, ਅਕਾਲ ਪੁਰਖ ਦੀ ਭੈ ਭਾਵਨੀ ਦੇ ਵਿੱਚ ਰਹਿ ਕੇ ਇਹਨਾਂ ਨੂੰ ਵਾਅਦਾ ਕਰਦੇ ਹਾਂ ਕਿ 60 ਤੋਂ 90 ਦਿਨ ਦੇਖਿਓ ਇਹਨਾਂ ਦੀ ਹਾਲਤ ਹੈ ਨਾ, ਇਹਨਾਂ ਦਾ ਕੋਈ ਤੇ ਪਾਸਾ ਚੱਲਦਾ ਨਹੀਂ ਹੈਗਾ, ਬਟ ਆਉਣ ਵਾਲੇ ਅਗਲੇ 60 ਤੋਂ 90 ਦਿਨ ਦੇਖਿਓ, ਬਹੁਤ ਵੱਡਾ ਬਦਲਾਵ ਇੱਥੇ ਹੀ ਦਿਖੇਗਾ ਤੁਹਾਨੂੰ।
ਸੱਟ ਲੱਗੀ ਹੈ ਜੀ ਜਦ ਇਹਨਾਂ ਦੇ ਏਡੇ ਏਡੇ ਦਾੜ੍ਹੀ ਕੇਸ ਤੇ।
ਅੱਛਾ।
ਫਿਰ ਇਹਨਾਂ ਨੇ ਕਟਾ ਤੇ ਜੀ, ਜਦ ਮੈਨੂੰ ਤੋਂ ਨਾ ਸੇਵਾ ਹੋਇਆ ਕਰੇ, ਰੋਜ਼ ਨਵਾਇਆ ਧਵਾਇਆ ਜਾਵੇ।
ਹਾਂ, ਹਾਂ।
ਅੱਜ ਤੀਕਰ ਦੋਏ ਮੁੰਡਿਆਂ ਨੇ ਜੀ ਕਿਸੇ ਨੇ ਡੱਬਾ ਪਾਣੀ ਦਾ ਨਹੀਂ ਪਾਇਆ ਹੈਗਾ ਜੀ।
ਦੋ ਮੁੰਡਿਆਂ ਨੇ ਆ 3 ਸਾਲਾਂ 'ਚ ਪੁੱਛਿਆ ਹੀ ਨਹੀਂ?
ਸਾਢੇ 3 ਸਾਲ ਹੋ ਗਏ ਜੀ, ਕਿਸੇ ਨੇ ਆਏ ਇੱਕ ਡੱਬਾ ਨਹੀਂ ਪਾਣੀ ਦਾ ਪਾਇਆ। ਜਿੱਦਣ ਸੱਟ ਲੱਗੀ ਆ ਪਹਿਲੇ ਦਿਨ ਜੀ, ਉਦਣ ਵੀ ਨਹੀਂ ਬੜੇ ਮੁੰਡੇ ਨੇ ਐਂਬੂਲੈਂਸ 'ਚ ਪਾਇਆ ਚੱਕ ਕੇ। ਕਹਿੰਦਾ ਮੇਰੀ ਤਾਂ ਮੇਰੀ ਭਰਜਾਈ ਨੂੰ ਕਹਿੰਦਾ।
ਤੁਸੀਂ ਇਕੱਲੇ ਹੀ ਧੱਕੇ ਖਾਂਦੇ ਆ ਰਹੇ ਹੋ ਇਲਾਜ ਦੇ ਵਿੱਚ?
ਧੱਕੇ ਖਾਂਦੀ ਆ ਜੀ ਮੈਂ ਤਾਂ ਉਦਣ
ਤੁਹਾਡੇ ਕੋਲ ਪੈਸੇ ਵੀ ਨਹੀਂ ਹੈ, ਫੇਰ ਕਿਵੇਂ ਖਾਂਦੇ ਹੋ?
ਬਸ ਜੀ, ਸਾਲ ਲਾਏ ਨੇ ਜੀ ਛੋਟੇ ਮੁੰਡੇ ਨੇ ਪੈਸੇ। ਇੱਕ ਸਾਲੇ ਲਾਏ ਨੇ ਬਸ। ਜਦ ਤੋਂ ਵਿਆਹ ਤਾਂ ਉਹ ਔਰ ਬਗਾਨੇ ਧੜੀ ਚੜ ਕੇ ਮੇਰੇ ਸਹੁਰੇ ਦੇ ਦਿਓਰ ਦੇ ਧੜੀ, ਸਾਡੇ ਘਰਦਿਆਂ ਨੇ ਬੇੜਾ ਗਰਕ ਕਰਿਆ ਸਾਡਾ।
ਉਹ ਵੀ ਕਿਸੇ ਦੀ ਧੀ ਹੋਣੀ ਨਾ, ਜਦ ਬਹੂ ਬਣ ਕੇ ਆਈ ਹੈ ਨਾ, ਨੂੰਹ ਬਣ ਕੇ ਆਈ ਹੈ ਨਾ, ਫੇਰ ਦੇਖੋ ਨਾ, ਫੇਰ ਭੁੱਲ ਜਾਂਦੀ ਹੈ।
ਉਹਨੇ ਹੀ ਮਾਰਿਆ ਜੀ ਦਾ ਬਹੂ ਨੇ।
ਅੱਛਾ, ਬਹੂ ਨੇ ਮਾਰਿਆ ਹੈ?
ਹਾਂਜੀ, ਆਏ ਆ ਗੁੜੀਆ।
ਸੰਗਤ ਜੀ, ਇਹ ਨਾ, ਇਹ ਨਸ਼ਿਆਂ ਦੀ ਅੱਗ ਹਨਾ, ਇਹ ਜੋ ਸਮਾਜ ਦੇ ਹਾਲਾਤ ਨੇ ਹਨਾ, ਇਹ ਕਦੇ ਨਾ ਕਦੇ ਸਾਡੇ ਘਰਾਂ ਦੇ ਵਿੱਚ ਵੀ ਵੜਨਗੇ।
ਬਹੂ ਨੇ ਕਹਿ ਕੇ
ਸਮਾਂ ਆਏਗਾ, ਸਮਾਂ ਆਏਗਾ। ਜ਼ਰੂਰ ਸਾਡੇ ਵੀਡੀਓ ਸਾਂਝੇ ਕਰੋ, ਤੁਹਾਡੇ ਤੋਂ ਬੇਨਤੀਆਂ ਨੇ, ਸਮਾਜ ਨੂੰ ਜਾਗਰੂਕ ਕਰਨ ਦੇ ਵਿੱਚ ਸਾਡੀ ਮਦਦ ਕਰੋ, ਬਹੁਤ ਲੋੜ ਹੈ ਨਾ। ਜ਼ਿਲ੍ਹਾ ਮੋਹਾਲੀ ਦੇ ਵਿੱਚ ਖੜੇ ਆ, ਸਾਰੀ ਸੇਵਾ ਸਹਿਯੋਗ ਚੱਲਦਾ, ਸੰਗਤ ਦੇ ਨਾਲ ਚੱਲਦਾ। ਤੁਸੀਂ ਕਰੋ, ਆਪਣਾ ਕੰਮ ਕਰੋ ਹਨਾ, ਨਿਭਾਓ ਇਹਨਾਂ ਨੂੰ। ਮਾਤਾ ਜੀ ਨੇ ਨਿਭਾ ਦੇਣਾ ਨਾਲ ਲੱਗ ਕੇ, ਮਾਤਾ ਜੀ ਨੇ ਨਿਭਾ ਦੇਣਾ। ਆਜੋ। ਤੁਹਾਡੇ ਨਾਲ ਸਤਿ ਸ਼੍ਰੀ ਅਕਾਲ ਵੀਰੇ, ਠੀਕ ਚੱਲ ਰਿਹਾ ਹਾਂ? ਤੁਹਾਡੇ ਨਾਲ ਜੁੜ ਰਹੇ ਆ, ਇਕੱਠੇ ਹੋ ਕੇ ਸੇਵਾ ਸਹਿਯੋਗ ਚੱਲ ਰਿਹਾ ਇੱਥੇ ਹਨਾ। ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਪਲੀਜ਼ ਸਾਡੇ ਨਾਲ ਜ਼ਰੂਰ ਜੁੜਿਆ ਕਰੋ, ਤੁਹਾਨੂੰ ਤੁਹਾਡੇ ਸੇਵਾ ਸਹਿਯੋਗ ਦੀ ਬਹੁਤ ਜ਼ਿਆਦਾ ਲੋੜ ਹੈ ਨਾ। ਸਾਡੇ ਬਹੁਤ ਜ਼ਿਆਦਾ ਬਿੱਲ ਪੈਂਡਿੰਗ ਨੇ, ਸਾਡੇ ਬਹੁਤ ਜ਼ਿਆਦਾ ਬਿੱਲ ਪੈਂਡਿੰਗ ਨੇ, ਸਾਨੂੰ ਤੁਹਾਡੇ ਸਹਿਯੋਗ ਦੀ ਲੋੜ ਹੈ। ਤੁਸੀਂ ਸਾਡੇ ਮੈਡੀਕਲ ਬਿੱਲ ਉਤਾਰਨ ਦੇ ਵਿੱਚ ਮਦਦ ਕਰ ਸਕਦੇ ਹੋ। ਸਾਨੂੰ ਤੁਹਾਡੇ ਨਾਲ ਗਰੋਸਰੀਜ਼ ਤੋਂ ਲੈ ਕੇ ਇੱਥੇ ਕੰਸਟਰਕਸ਼ਨ ਤੋਂ ਲੈ ਕੇ ਬਹੁਤ ਸੇਵਾਵਾਂ ਦੀ ਲੋੜ ਹੈ, ਤੁਹਾਡੇ ਸਾਥ ਦੀ ਲੋੜ ਹੈ। ਆਨਲਾਈਨ ਸੇਵਾ ਵੀ ਕਰਦੇ ਰਹੋ, ਉਹ ਬੜੀ ਜ਼ਰੂਰੀ ਆ ਨੇ, ਔਰ ਨਾਲ ਨਾਲ ਬਾਕੀ ਸੇਵਾਵਾਂ ਦੇ ਵਿੱਚ ਜ਼ਰੂਰ ਸਹਿਯੋਗ ਕਰੋ ਹਨਾ। ਮਨਜੀਤ ਮਾਤਾ ਜੀ ਵਾਪਸ ਆਏ ਨੇ ਅੰਮ੍ਰਿਤਸਰ ਤੋਂ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਭੈਣੇ। ਮਾਤਾ ਸਤਿ ਸ਼੍ਰੀ ਅਕਾਲ ਜੀ, ਰੋਟੀ ਛਕ ਰਹੇ ਹੋ? ਹਾਂਜੀ, ਠੀਕ ਹੋ ਜੀ?
ਵਾਹਿਗੁਰੂ।
ਠੀਕ ਰਹੇ ਅੰਮ੍ਰਿਤਸਰ? ਹੈਂ? ਟਾਈਮ ਨਿਕਲ ਰਿਹਾ ਸੀ?
ਵਾਹਿਗੁਰੂ, ਕੁਛ ਨਾ ਪੁੱਛੋ।
ਹਾਂਜੀ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਰੋ ਨਾ ਜੀ, ਰੋ ਨਾ। ਕਿਆ ਠੀਕ ਤਾਂ ਹੁਣ? ਏਦਾਂ ਕਿਉਂ ਰੋਂਦੇ ਹੋ?
ਹੁਣ ਠੀਕ ਹੈ।
ਹੁਣ ਠੀਕ ਹੋ? ਸੁੱਖ ਨਾਲ ਹੋ?
ਹਾਂਜੀ।
ਆਰਾਮ ਹੈ?
ਹਾਂਜੀ।
ਚਲੋ ਸ਼ੁਕਰ ਹੈ, ਸ਼ੁਕਰ ਹੈ। ਏਦਾਂ ਦਿਲ ਨਾ ਛੋਟਾ ਕਰਿਆ ਕਰੋ।
ਵਾਹਿਗੁਰੂ ਭਲਾ ਕਰੇ ਤੁਹਾਡਾ।
ਏਦਾਂ ਦਿਲ ਨਾ ਛੋਟਾ ਕਰਿਆ ਕਰੋ, ਹਨਾ।
ਬੰਦ ਸੀ, ਮੈਂ ਕਮਰੇ ਤੋਂ ਬੰਦ ਹੋ ਗਈ, ਮੈਂ ਤਾਂ ਧੋਖਾ ਹੋ ਗਿਆ।
ਬੰਦ ਪਏ ਸੀ? ਕਿਆ ਹੋ ਗਿਆ ਸੀ?
ਸਾਰਾ ਦਿਨ ਨਿਕਲ ਗਈ।
ਚਲੋ, ਰੋ ਨਾ ਜੀ।
ਹਾਏ, ਮੈਂ ਬੰਦੇ ਤੇ ਕੋਈ ਬਾਤ ਨਹੀਂ ਉੱਠੀ ਬੇਟਾ। ਅੰਨੀ ਵਾਲਾ ਮੇਰਾ ਚੋਰ ਦਾ ਧੱਕਾ ਮਾਰਿਆ। ਕਹਿੰਦੇ ਭਾਈ ਵੀ ਆਪੇ ਮਰ ਜਾਣਾ ਨੂੰ ਕੋਈ ਵੀ ਭਾਈ।
ਕੌਣ ਕਹਿੰਦਾ?
ਮੈਂ ਕਿਹਾ ਨਹੀਂ, ਮੈਂ ਸਵੇਰ ਤੋਂ ਲੈ ਕੇ ਰਾਤ ਤੱਕ ਗੋਦੇ ਬੈਠਾ ਰਹਿੰਦਾ।
ਬੇਟਾ ਆਇਆ?
ਨਹੀਂ, ਕੋਈ ਨਹੀਂ ਮਿਲਿਆ।
ਤੁਸੀਂ ਇੰਨੇ 2 ਮਹੀਨੇ 3 ਮਹੀਨੇ ਰਹਿ ਕੇ ਆਏ ਹੋ, ਬੇਟਾ ਆਇਆ ਨਹੀਂ?
ਨਹੀਂ, ਬਿਲਕੁਲ ਇੱਕ ਵਾਰੀ ਵੀ, ਇੱਕ ਵਾਰੀ ਵੀ ਨਹੀਂ ਪੁੱਛਿਆ।
ਆਰਾਮ ਕਰੋ, ਏਦਾਂ ਨਾ ਕਰੋ ਨਾ, ਹੌਸਲਾ ਰੱਖੋ। ਹੁਣ ਠੀਕ ਹੋ? ਹਾਂ।
ਹਾਂਜੀ।
ਪਹਿਲਾਂ ਪ੍ਰਸ਼ਾਦਾ ਛਕੋ, ਫਿਰ ਕਰਦੇ ਹਾਂ ਗੱਲ, ਹਨਾ?
ਠੀਕ ਹੈ।
ਥੋੜਾ ਅੱਖਾਂ ਦਾ ਇਲਾਜ ਕਰਾਉਣਾ ਹੁਣ, ਹਨਾ? ਇੱਥੇ ਹੀ ਕਰਾ ਲਾਂਗੇ, ਕੋਈ ਚਿੰਤਾ ਨਾ ਕਰੋ, ਪਰਸੋਂ ਹੋ ਜਾਊਗਾ, ਠੀਕ ਹੈ?
ਠੀਕ ਹੈ ਬੇਟਾ।
ਰੋਟੀ ਖਾਓ ਪਹਿਲਾਂ, ਦਿਲ ਨਹੀਂ ਛੋਟਾ ਕਰਨਾ, ਠੀਕ ਹੈ?
ਵਾਹਿਗੁਰੂ, ਤੁਸੀਂ ਠੀਕ ਹੋ ਬੇਟਾ?
ਮੈਂ ਠੀਕ ਹੈ ਜੀ, ਮੈਂ ਠੀਕ ਹੈ।
ਸ਼ੁਕਰ ਹੈ ਬਾਬਾ।
ਕਈ ਵਾਰ ਨਾ ਸਮਝ ਨਹੀਂ ਆਉਂਦਾ ਕਹੀਏ ਕਿਆ ਨਾ, ਬਾਹਰ ਜੋ ਮਾਤਾ ਹੋਣੀ ਆਈ ਆ, ਉਹਨੂੰ ਵੀ ਬੱਚੇ ਮਾਰ ਰਹੇ ਆ ਨਾ, ਇਹਨਾਂ ਦੇ ਵੀ ਬੇਟੇ ਦਾ ਤੁਹਾਨੂੰ ਪਤਾ ਹੀ ਹੈ, ਐਸਡੀਐਮ ਹੈ ਬੇਟਾ, ਐਸਡੀਓ ਹੈ ਨਾ, ਬਿਜਲੀ ਵਿਭਾਗ ਦੇ ਵਿੱਚ ਐਸਡੀਓ ਹੈ।
ਬਖਸ਼ਣਾ ਨਹੀਂ ਚਾਹੀਦਾ, ਕਿਉਂਕਿ ਦੁਨੀਆ, ਇਹੋ ਜਿਹੇ ਬੱਚਿਆਂ ਨੂੰ ਬਖਸ਼ਣਾ ਵੀ ਨਹੀਂ ਚਾਹੀਦਾ। ਇੱਕ ਵਾਰੀ ਬਖਸ਼ ਦਿੱਤਾ, ਮੈਂ ਦਿਲ ਫੇਰ ਵੀ ਮੋਮ ਵਰਗਾ ਬਣਾ ਲਿਆ, ਮੈਂ ਨਹੀਂ ਕੁਝ ਵੀ ਕਿਹਾ, ਪਰ ਹੁਣ ਵੀ ਉਹਨੇ ਨਹੀਂ ਪੁੱਛਿਆ। ਇਹਨੂੰ ਦੇਖ ਦੇਖ ਦੂਜੇ ਬੱਚੇ ਵੀ ਏਦਾਂ ਹੀ ਮਾਵਾਂ ਨਾਲ ਕਰਨਗੇ। ਇਹਨਾਂ ਨੂੰ ਮਿਲਣੀ ਚਾਹੀਦੀ ਸਜ਼ਾ, ਮਿਲਣੀ ਚਾਹੀਦੀ ਹੈ, ਜ਼ਰੂਰੀ ਹੈ।
ਮਾਤਾ ਜੀ, ਕਰੋ।
ਤੁਸੀਂ ਏਦਾਂ ਦਿਲ ਨਾ ਛੋਟਾ ਕਰੋ, ਦਿਲ ਨਾ ਛੋਟਾ, ਰੋਟੀ ਖਾਓ, ਤੁਹਾਡੀ ਤਬੀਅਤ ਖਰਾਬ ਹੋ ਜਾਣੀ ਹੈ ਜੀ। ਏਦਾਂ ਨਾ ਕਰੋ, ਏਦਾਂ ਨਾ ਕਰੋ, ਤਾਂ ਤਬੀਅਤ ਖਰਾਬ ਹੋ ਜਾਣੀ ਹੈ।
ਏਦਾਂ ਨਹੀਂ ਕਰਨਾ ਚਾਹੀਦਾ ਬੱਚਿਆਂ ਨੂੰ।
ਆਹ ਪਾਣੀ ਤੁਹਾਡਾ ਪਿਆ?
ਹਾਂਜੀ, ਮੇਰਾ ਹੀ।
ਬਸ।
ਮਾਵਾਂ ਨੂੰ ਤੇ ਜੰਮ ਕੇ ਬੱਚੇ ਮਾਰੇ ਜਾਣਾ ਚੰਗਾ, ਬੱਚਿਆਂ ਮਾਵਾਂ ਨੂੰ ਤੇ ਇਹ ਦਿਨ ਨਹੀਂ ਨਾ ਵੇਖਣੇ ਪੈਂਦੇ ਮੁੜ।
ਆਹ ਪਾਣੀ ਫੜੋ। ਆਹ ਪਾਣੀ ਪੀਓ ਜੀ, ਪਾਣੀ। ਤਬੀਅਤ ਖਰਾਬ ਹੋ ਜਾਣੀ ਤੁਹਾਡੀ।
ਬਸ, ਬਸ। ਬਰਦਾਸ਼ਤ ਬਾਹਰ ਹੋ ਗਿਆ। ਹਾਏ, ਕਿੱਥੇ ਆ?
ਦੇਖੋ, ਕਿੰਨੇ ਸਾਰੇ ਬੱਚੇ ਨੇ, ਕਿੰਨੇ ਸਾਰੀ ਭੈਣਾਂ ਤੁਹਾਡੀਆਂ, ਛੋਟੀਆਂ ਭੈਣਾਂ, ਬੇਟੀਆਂ, ਕਿੰਨਾ ਤੁਹਾਨੂੰ ਪਿਆਰ ਕਰਦੀਆਂ ਨੇ ਇੱਥੇ।
ਹਾਂਜੀ।
ਹਨਾ? ਪਾਣੀ ਪੀਓ ਪਹਿਲਾਂ। ਇਹ ਤਾਂ ਤਬੀਅਤ ਨਹੀਂ ਖਰਾਬ ਕਰਨੀ ਹੈ ਨਾ, ਤਬੀਅਤ ਨਹੀਂ ਖਰਾਬ ਕਰਨੀ, ਧਿਆਨ ਰੱਖੋ, ਪਹਿਲਾਂ ਰੋਟੀ ਖਾਓ।
ਵਾਹਿਗੁਰੂ।
ਵਾਹਿਗੁਰੂ। ਧੰਨ ਗੁਰੂ ਰਾਮਦਾਸ। ਉਹ ਵਾਹਿਗੁਰੂ, ਸਮਝ ਨਹੀਂ ਆਉਂਦਾ ਕਹੀਏ ਕਿਆ, ਹਨਾ? ਕਈ ਵਾਰ ਬੋਲਣ ਨੂੰ ਸ਼ਬਦ ਨਹੀਂ ਰਹਿੰਦੇ। ਕੋਈ ਗੱਲ ਕਿਆ ਹਨਾ?
ਐਸੀ ਔਲਾਦ ਨਹੀਂ ਹੋਵਾ।
ਕਿਆ ਕਹੀਏ ਕਿਸੇ ਨੂੰ?
ਉਹ ਤੇ ਹੈ ਹੀ। ਨਹੀਂ ਹੋਣੀ ਚਾਹੀਦੀ ਐਸੀ ਔਲਾਦ, ਇਹ ਤਾਂ ਕੋਲੋਂ ਇਨਸਾਨ ਹੀ ਖਰਾ। ਜਿਹੜੀ ਦੁਖੀ ਹੈ ਤੇ ਦੁੱਖ ਨਹੀਂ ਬਰਦਾਸ਼ਤ ਹੁੰਦਾ।
2 ਕਰੋੜ ਦੀ ਕੋਠੀ ਪਾਈ ਹੈ ਹੁਣੇ।
ਸ਼ਾਬਾਸ਼।
ਬਹੁਤ ਸ਼ਾਨਦਾਰ ਕੋਠੀ, ਨਵੀਂ ਗੱਡੀ, ਸਭ ਕੁਝ ਹੈ। ਹਾਂਜੀ। ਪੈਸਾ ਹੈ, ਸਭ ਕੁਝ ਹੈ। ਪਰ ਦੇਖੋ, ਉਹ ਬਾਹਰ ਜਿਹੜੀ ਮਾਤਾ ਆਈ ਹੈ ਨਾ, ਹੁਣੇ ਲੈ ਕੇ ਆਏ ਆ, ਉਹਦਾ ਵੀ ਹੱਥ ਤੋੜਿਆ ਹੋਇਆ, ਬਾਪ ਦਾ ਵੀ ਹੱਥ ਤੋੜਿਆ ਹੋਇਆ ਮੁੰਡੇ ਨੇ, ਮਾਂ ਦਾ ਵੀ ਹੱਥ ਤੋੜਿਆ ਹੋਇਆ।
ਜੀ।
ਮਤਲਬ ਚਾਰ ਬੱਚੇ ਮਾਂ ਨੇ ਜੰਮ ਕੇ ਚਾਰ ਬੱਚੇ ਪਾਲ ਲਏ, ਚਾਰ ਬੱਚਿਆਂ ਤੋਂ ਇੱਕ ਮਾਂ ਨਹੀਂ ਪਲਦੀ। ਇੱਧਰ ਵੀ ਇਹੀ ਹਾਲ ਹੈ, ਇੱਧਰ ਵੀ ਇਹੀ ਹਾਲ ਹੈ। ਕਿਆ ਕਿਸੇ ਨੂੰ ਕਹੀਏ? ਸਮਾਂ ਦੇਖ ਲਓ ਕਿੰਨਾ ਭਿਆਨਕ ਆਉਣ ਵਾਲਾ ਹੈ। ਜੇ ਹੁਣ ਇਹ ਹਾਲਾਤ ਨੇ, ਅੱਜ ਤੋਂ 5-10 ਸਾਲ ਬਾਅਦ ਕਿਆ ਹਾਲਾਤ ਹੋਣਗੇ?
ਇਹ ਆਉਣ ਵਾਲੀ ਜਨਰੇਸ਼ਨ, ਇਹ ਤੇ ਮਾਂ ਪਿਓ ਕੀ ਪੁੱਛੇਗੀ ਵੀ।
ਸੰਗਤ ਜੀ, ਐਂ ਹੀ ਲੱਗਦਾ ਨਾ ਕਿ ਦੂਜੇ ਦੇ ਘਰੇ ਅੱਗ ਲੱਗੂਗੀ, ਸਾਡੇ ਨਹੀਂ ਲੱਗੂਗੀ। ਸਮਾਂ ਬਹੁਤ ਖਰਾਬ ਆ ਰਿਹਾ ਹੈ, ਸਮਾਂ ਬਹੁਤ ਖਰਾਬ ਆਇਆ ਹੈ, ਮਾਇਆ ਬਹੁਤ ਬਲਵਾਨ ਹੋ ਰਹੀ ਹੈ, ਕਲਯੁਗ ਬੜਾ ਪ੍ਰਬਲ ਹੋ ਰਿਹਾ ਨਾ। ਇਹ ਟਾਈਮ, ਇਹ ਅੱਗ ਸਾਡੇ ਘਰਾਂ ਦੇ ਵਿੱਚ ਵੀ ਵੜਨੀ ਹੈ।
ਵੜਨੀ ਹੈ।
ਜਿੱਦਣ ਬਿਮਾਰੀ ਆਏਗੀ, ਜਿੱਦਣ ਗਰੀਬੀ ਆਊਗੀ ਨਾ, ਸਭ ਚੱਲ ਜੂਗਾ ਪਤਾ ਕਿਹੜੇ ਭਾਅ ਵਿਕਦੀ ਹੈ, ਰਿਸ਼ਤਿਆਂ 'ਚ ਕਿੰਨੀ ਮਜ਼ਬੂਤੀ ਹੈ। ਕਰਮ ਸੁਧਾਰ ਲਈਏ, ਪਰਮਾਤਮਾ ਦਾ ਨਾਂ ਜਪ ਲਈਏ, ਬਹੁਤ ਜ਼ਰੂਰੀ ਹੈ।
ਬਹੁਤ ਜ਼ਰੂਰੀ ਹੈ। ਕੁਛ ਨਹੀਂ
ਨਹੀਂ ਤਾਂ ਕਲਯੁਗ ਤਾਂ ਬਹੁਤ ਪ੍ਰਬਲ ਹੁੰਦਾ ਜਾ ਰਿਹਾ ਹੈ ਜੀ।
ਬਹੁਤ ਜ਼ਿਆਦਾ, ਬਹੁਤ ਭਿਆਨਕ ਸਮਾਂ ਆ ਰਿਹਾ।
ਬੜਾ ਭਿਆਨਕ ਸਮਾਂ ਆ ਰਿਹਾ।
ਇੱਕ ਦੂਏ ਦਿਖੀ ਕਲੇਜਾ ਫਟੀ ਜਾਂਦਾ ਵੀ ਉਹ ਮਨਾ, ਐਸੀ ਔਲਾਦ ਪਰ ਨਹੀਂ ਹੋਵਾ ਬੰਦਾ ਬੇਔਲਾਦ ਹੈ। ਐਸੀ ਔਲਾਦ ਨਹੀਂ ਹੋਣਾ, ਬੰਦਾ ਆਸ਼ਰਮ ਵਿੱਚ ਚੱਲਿਆ ਨਾ, ਬੰਦੇ ਕੀ ਦੁੱਖ ਤੇ ਨਹੀਂ ਹੈ ਨਾ, ਮੇਰੇ ਪਿੱਛੇ ਕੋਈ ਹੈ। ਹੋਣੇ ਸੋਹਣੇ ਅਗਰ ਔਲਾਦ ਮਾਂ ਪਿਓ ਨਾਲ ਇਹ ਹਿਸਾਬ ਕਰੇ, ਐਸੀ
ਸਮਝ ਨਹੀਂ ਆਉਂਦਾ ਕਈ ਵਾਰ ਗੱਲ ਕਿਆ ਕਰੀਏ, ਸਮਝਾਈਏ ਕਿਵੇਂ, ਹੈ ਨਾ?
ਨਹੀਂ, ਗੱਲ ਨਹੀਂ ਆਉਂਦੀ ਸਮਝ, ਸਥਿਤੀ ਐਸੀ ਹੋਈ ਜਾਂਦੀ।
ਲਵਲੀ, ਤੁਹਾਡੇ ਡੈਡੀ ਆ ਰਹੇ ਕੱਲ੍ਹ ਮਿਲਣ ਤੁਹਾਨੂੰ, ਠੀਕ ਹੈ? ਮੰਮੀ ਡੈਡੀ ਦੋਨੋਂ ਆ ਰਹੇ ਕੱਲ੍ਹ ਮਿਲਣ। ਕੱਲ੍ਹ ਇਹਦੇ ਮੰਮੀ ਡੈਡੀ ਆ ਰਹੇ। ਅੱਛਾ। ਤੇ ਡੈਡੀ ਦਾ ਦਿਲ ਕਰ ਰਿਹਾ ਸੀਗਾ।
ਸਤਿ ਸ੍ਰੀ ਅਕਾਲ। ਨਿਹੰਗ ਸਿੰਘ ਨੇ 27 ਸਾਲ ਦੀ, 28 ਸਾਲ ਦੀ ਹੈ ਲਵਲੀ, ਔਰ ਬੜਾ ਵਿਸ਼ਵਾਸ ਕਰਕੇ ਅਕਾਲ ਪੁਰਖ ਦੀ ਭੈ ਭਾਵਨੀ 'ਚ ਰਹਿ ਕੇ ਹੈ ਨਾ, ਬੜੇ ਖੁਸ਼ਕਿਸਮਤ ਹੈ ਨਾ ਉਹ ਨਿਹੰਗ ਸਿੰਘ ਨੇ ਸਾਨੂੰ ਆਪਣੀ ਬੇਟੀ ਦੀ ਸੇਵਾ ਬਖਸ਼ੀ ਹੈ। ਘਰ ਦੇ ਕੁਝ ਹਾਲਾਤ ਇਦਾਂ ਦੇ ਸੀਗੇ, ਬੇਟੀ ਥੋੜਾ ਜਿਹਾ ਦਿਮਾਗੀ ਇਸ਼ੂ ਵੀ ਹੈ ਉਹਨੂੰ, ਹਨਾ, ਬਟ ਰੱਬ ਦੇ ਨੇੜੇ ਨੇ ਇਹ ਬੱਚੇ, ਹੈ ਨਾ। ਸੰਗਤ ਜੀ, ਇਹ ਸੇਵਾ ਚੱਲ ਰਹੀ ਹੈ, ਕਿਹਦੇ ਸਹਿਯੋਗ ਦੇ ਨਾਲ ਚੱਲ ਰਹੀ ਹੈ? ਉਸ ਸੰਗਤ ਦੇ ਸਹਿਯੋਗ ਦੇ ਨਾਲ ਚੱਲ ਰਹੀ ਹੈ ਜੋ ਗੁਰੂ ਗੁਰੂ ਜਪਦੇ ਹੋਏ ਸੇਵਾ ਦੇ ਵਿੱਚ ਸਹਿਯੋਗ ਕਰ ਰਹੀ ਹੈ। ਤੁਹਾਡੇ ਸਹਿਯੋਗ ਦੀ ਲੋੜ ਹੈ, ਆਨਲਾਈਨ ਸੇਵਾ ਦੀ ਲੋੜ ਹੈ ਨਾ। ਆਨਲਾਈਨ ਸੇਵਾ ਦੀ ਲੋੜ ਬਹੁਤ ਜ਼ਿਆਦਾ। ਪਲੀਜ਼ ਸਾਡੇ ਵੀਡੀਓ ਸਾਂਝੇ ਕਰਦੇ ਰਹੋ, ਬਹੁਤ ਜ਼ਿੰਦਗੀਆਂ ਬਚਾਉਣ ਦੇ ਵਿੱਚ ਸਹਿਯੋਗ ਕਰ ਦੋਗੇ, ਬਹੁਤ ਜ਼ਿੰਦਗੀਆਂ ਸਿੱਧੀ ਕਰੋਗੇ ਨਾ, ਤੁਹਾਡੇ ਤੋਂ ਉਮੀਦ ਹੈ। ਫਤਿਹ ਦੀ ਸਾਂਝ ਨਾਲ ਵੀਡੀਓ ਕਲੋਜ਼ ਕਰ ਰਹੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।